ਅੱਜ ਪਿੰਡੂ ਮਧੂਦੂਰੀ ਨੇ ਪੰਜਾਬ ਵੱਲੋਂ ਜਿਹੜਾ ਆ ਪਿੰਡ ਧੀਰਪੁਰ ਦੇ ਵਿੱਚ ਜਬਰੀ ਜਿਹੜਾ ਆ ਬਿਜਲੀ ਮੈਕਮ ਵੱਲੋਂ ਕਨੈਕਸ਼ਨ ਕੱਟੇ ਜਾ ਰਹੇ ਸੀ ਜਿਸ ਦਾ ਜਿਹੜਾ ਆ ਮਧੂਦੂਰ ਜਥੇਬੰਦੀ ਪਿੰਡੂ ਮਧੂਦੂਰੀ ਪੰਜਾਬ ਵੱਲੋਂ ਜਿਹੜਾ ਉਹਦੀ ਰਵਾਈ ਵਿੱਚ ਜਿਹੜਾ ਲੋਕਾਂ ਵੱਲ ਬਰੋਹਰ ਕੀਤਾ ਗਿਆ ਔਰ ਮੌਕੇ ਤੇ ਜਿਹੜੇ ਕਨੈਕਸ਼ਨ ਜਿਹੜੇ ਕੱਟੇ ਸੀ ਜੜਾਏ ਗਏ ਆ ਉਪਰਾਧ ਜਿਹੜੇ ਹਮੀਰਾ ਡਿਵੀਜ਼ਨ ਦੇ ਐਡੀਓ ਆਏ ਔਰ ਉਹਨਾਂ ਨਾਲ ਗੱਲਬਾਤ ਹੋਈ ਔਰ ਉਹਨਾਂ ਨੂੰ ਸਿੱਧੇ ਤੌਰ ਤੇ ਅਸੀਂ ਕਲੀਅਰ ਕੱਟ ਲਈ ਗੱਲ ਕੀਤੀ ਆ ਜਿਹੜਾ ਮਧੂਦੂਰਾ ਸ ਤੇ ਜਿਹੜਾ ਬਿਜਲੀ ਦੇ ਬਕਾਏ ਖੜੇ ਆ ਇਹ ਤਰ ਔਰ ਅਸੀਂ ਕਿ ਕਿਸੇ ਹਾਲਾਤ ਦੇ ਵਿੱਚ ਯੂਨੀਅਨ ਜਿਹੜੀ ਆ ਪਿੰਡੂ ਮਧੂਰ ਜੀ ਨੇ ਪੰਜਾਬ ਜਿਹੜੀ ਆ ਕਿਸੇ ਵੀ ਮਜ਼ਦੂਰ ਦੇ ਘਰ ਜਿਹੜਾ ਹਨੇਰਾ ਨਹੀਂ ਹੋਣ ਦਊਗੀ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਆਪਣੀ ਹਰਕਤ ਤੋਂ ਬਾਜ਼ ਨਾ ਆਏ ਜੇ ਕਨੈਕਸ਼ਨ ਕੱਟਣੇ ਬੰਦ ਨਾ ਕੀਤੇ ਇਹਨਾਂ ਨੇ ਤਾਂ ਪਿੰਡੂ ਮਧੂਰ ਜੀ ਨੇ ਪੰਜਾਬ ਜਿਹੜੀ ਆ ਵੱਡੇ ਲੈਵਲ ਜਿਹੜਾ ਪੰਜਾਬ ਲੈਵਲ ਤੇ ਜਿਹੜਾ ਅਗਲਾ ਸੰਘਰਸ਼ ਕਰੂਗੀ ਔਰ ਜਿਹਦੀ ਜ਼ਿੰਮੇਵਾਰੀ ਜਿਹੜੀ ਆ ਇੱਥੇ ਦੀ ਪੰਜਾਬ ਦੀ ਸਰਕਾਰ ਦੀ ਹੋਊਗੀ ਕਿਉਂਕਿ ਸਰਕਾਰ ਜਿਹੜੀ ਆ ਵੱਡਵਡੀਆਂ ਫਲੈਕਸਾਂ ਲਾ ਕੇ ਸਰਕਾਰ ਦਾ ਮੁੱਖ ਮੰਤਰੀ ਇਹਨਾਂਾਰੇ ਵੱਡੇ ਵੱਡੇ ਮੰਤਰੀ ਇਹਨਾਰੇ ਐਮਐਲਏ ਜਿਹੜੇ ਵੱਡੀਆਂ ਫਲੈਕਸਾਂ ਲਾ ਕੇ ਕਹਿ ਰਹੇ ਆ ਵੀ ਲੋਕਾਂ ਦਾ ਜ਼ੀਰੋ ਬਿੱਲ ਆ ਰਿਹਾ ਪਰ ਤੁਸੀਂ ਮੇਰੇ ਨਾਲ ਦੇਖੋਗੇ ਆ ਦੇਖੋ ਕਿੰਨੇ ਲੋਕ ਖੜੇ ਆ ਜਿਨ੍ਹਾਂ ਦੇ ਵਿਚਾਰਿਆਂ ਦੇ ਕੱਲਾ ਬਲਬ ਜਗਦਾ ਕਈਆਂ ਰੇ ਵੱਤ ਵਾਰ ਕਿਸੇ ਦੇ ਫ੍ਰਿਜ ਹੋ ਗਈ ਤਾਂ ਹਜ਼ਾਰਾਂ ਦੇ ਬਿੱਲ ਜਿਹੜੇ ਇਹਨਾਂ ਦੇ ਸਿਰ ਖੜੇ ਆ ਇਸ ਲਈ ਜਿਹੜਾ ਆ ਅਸੀਂ ਸਿੱਧੇ ਰੂਪ ਜਿਹੜਾ ਚੇਤਾਵਨੀ ਦਿੰਨੇ ਆ ਪ੍ਰਸ਼ਾਸਨ ਨੂੰ ਵੀ ਅਸੀਂ ਕਿਸੇ ਵੀ ਕੀਮਤ ਜਿਹੜਾ ਆ ਕਿਸੇ ਵੀ ਮਜ਼ਦੂਰ ਦੇ ਘਰ 'ਚ ਜਿਹੜਾ ਆ ਕਿਤੇ ਵੀ ਦਲਤ ਮਜ਼ਦੂਰ ਦੇ ਘਰ 'ਚ ਜਿਹੜਾ ਆ ਹਨੇਰਾ ਨਹੀਂ ਹੋਣ ਦਵਾਂਗੇ ਜੇਕਰ ਜ਼ਬਰੀ ਕੋਈ ਕਨੈਕਸ਼ਨ ਕੱਟਣਾ ਆਊਗਾ ਤਾਂ ਜਥੇਬੰਦੀ ਦੀ ਅਗਵਾਈ ਵਿੱਚ ਦਿਖਾਈਦਾ ਚੰਗਾ ਚਰਚ ਕਰਨ ਲਈ ਜਿਹੜਾ ਮਜਬੂਰ ਹੋਣਗੇ ਧੰਨਵਾਦੀ